ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Hardeepvlogs। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆਂਗੇ ਬਹੁਤ ਹੀ ਵਧੀਆ ਜਗ੍ਹਾ ਤੇ, ਜਿਹੜੀ ਕਿ ਸੁੱਚਾ ਸਿੰਘ ਸੂਰਮੇ ਨਾਲ ਸੰਬੰਧਿਤ ਆ। ਇਹ ਹੈਗਾ ਮੈਂ ਇਸ ਟਾਈਮ ਪਿੰਡ ਗਹਿਰੀ ਭਾਗੀ ਦੇ ਵਿੱਚ, ਜਿੱਥੇ ਕਿ ਸੁੱਚੇ ਸੂਰਮੇ ਦੀ ਸਮਾਧ ਬਣੀ ਹੋਈ ਹੈ ਤੇ ਆਪਾਂ ਉੱਥੇ ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਣੇ ਆ ਜਾ ਕੇ ਨਾ, ਚੈੱਕ ਕਰਾਉਣੇ ਆ ਲੋਕੇਸ਼ਨ, ਦੇਖਿਓ ਤੁਸੀਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਨਾ ਬਾਬਾ ਸੁੱਚਾ ਸਿੰਘ ਜੀ ਦੇ। ਚਲੋ ਚੱਲਦੇ ਆ ਆਪਾਂ। ਤਾਂ ਹਾਂਜੀ ਦੋਸਤੋ, ਆਪਾਂ ਸੁੱਚੇ ਦੀ ਸਮਾਧ ਤੇ ਪਹੁੰਚ ਗਏ ਆ ਨਾ, ਤੇ ਇਹ ਸੁੱਚੇ ਦੀ ਸਮਾਧ ਨੂੰ ਰਸਤਾ ਜਾਂਦਾ ਹਨਾ, ਤੇ ਉਹ ਸਾਹਮਣੇ ਆ ਜਿਹੜੀ ਉਹ ਸਮਾਧ, ਆਪਾਂ ਉੱਥੇ ਵੀ ਲੈ ਕੇ ਚੱਲਦੇ ਆ ਤੁਹਾਨੂੰ। ਤੇ ਇਹ ਗਹਿਰੀ ਭਾਗੀ ਇਹ ਸੂਏ ਤੇ ਉੱਤੇ ਬਣੀ ਹੋਈ ਸਮਾਧ ਆ, ਠੀਕ ਹੈ। ਤੇ ਇੱਧਰ ਨਾਲ ਰੇਲਵੇ ਲਾਈਨ ਹੈਗੀ ਤੇ ਜਿੱਥੋਂ ਦੀ ਕਿ ਹੁਣ ਟ੍ਰੇਨ ਵੀ ਲੰਘ ਰਹੀ ਹੈਗੀ। ਆਹ ਦੇਖੋ, ਇਹ ਟ੍ਰੇਨ ਲੰਘ ਰਹੀ ਹੈ ਇੱਥੋਂ ਦੀ। ਤੇ ਇੱਥੇ ਆਪਾਂ ਆਪਦਾ ਮੋਟਰਸਾਈਕਲ ਖੜਾ ਕਰਕੇ ਤੇ ਚੱਲਦੇ ਹਾਂ ਸਮਾਧ 'ਚ। ਕੁਛ ਐਵੇਂ ਦਾ ਪੁਰਾਣਾ ਜਿਹਾ ਪੁਲ ਬਣਿਆ ਹੋਇਆ ਨਾ, ਦੇਖੋ ਲੱਕੜ ਦਾ ਹੀ ਬਣਿਆ ਹੋਇਆ ਇਹ, ਬਹੁਤ ਸੋਹਣਾ ਦੇਖੋ ਇਸ ਤਰ੍ਹਾਂ ਹਿੱਲ ਰਿਹਾ ਇਹ। ਤੇ ਉਹ ਸਾਹਮਣੇ ਸੁੱਚੇ ਸੂਰਮੇ ਦੀ ਸਮਾਧ ਆ, ਬਿਲਕੁਲ ਖੇਤਾਂ ਦੇ ਵਿੱਚ ਬਣੀ ਹੋਈ ਆ, ਕੁਛ ਨਹੀਂ ਹੈਗਾ ਆਸੇ-ਪਾਸੇ। ਤਾਂ ਹਾਂਜੀ ਦੋਸਤੋ, ਵੀ ਆਪਾਂ ਸਮਾਧ ਤੇ ਪਹੁੰਚ ਚੁੱਕੇ ਆ ਨਾ, ਤੇ ਮੈਨੂੰ ਲੱਗਦਾ ਵੀ ਬਹੁਤ ਘੱਟ ਐਕਸਪਲੋਰ ਹੋਈ ਹੋਈ ਚੀਜ਼ ਆ ਇਹ ਅੱਜ ਤੱਕ, ਬਹੁਤ ਹੀ ਜ਼ਿਆਦਾ ਘੱਟ ਲੋਕ ਇੱਥੇ ਤੱਕ ਆਏ ਹੋਏ ਆ। ਜੇ ਇੱਥੇ ਆਪਾਂ ਨੂੰ ਕੋਈ ਮਿਲ ਗਿਆ ਬਜ਼ੁਰਗ ਨਾ ਪੁਰਾਣਾ, ਆਪਾਂ ਤੋਂ ਇਤਿਹਾਸ ਪਤਾ ਕਰਾਂਗੇ ਥੋੜ੍ਹਾ ਬਹੁਤਾ, ਤੇ ਵੈਸੇ ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗਾ ਹਨਾ। ਤੇ ਬਿਲਕੁਲ ਖੇਤਾਂ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਸਮਾਧ ਹਨਾ, ਆਸੇ-ਪਾਸੇ ਖੇਤ ਆ ਬਿਲਕੁਲ ਜਮਾਂ। ਹਾਂਜੀ ਦੋਸਤੋ, ਇਹ ਆ ਸੁੱਚੇ ਸੂਰਮੇ ਦੀ ਸਮਾਧ, ਜਿਹੜੀ ਕਿ ਇੱਥੇ ਇਸ ਜਗ੍ਹਾ ਤੇ ਬਣੀ ਹੋਈ ਆ ਨਾ। ਇਹ ਉਹਦਾ ਐਂਟਰੀ ਗੇਟ ਇੱਧਰਲੀ ਸਾਈਡ ਤੇ ਐਵੇਂ ਦੀ ਕੁਛ ਲੋਕੇਸ਼ਨ ਆ। ਚੱਲਦੇ ਆ ਅੰਦਰ ਤੇ ਦੇਖਦੇ ਆ। ਤਾਂ ਹਾਂਜੀ ਦੋਸਤੋ, ਇਹ ਸੁੱਚੇ ਸਿੰਘ ਸੂਰਮੇ ਜੀ ਦੀ ਸਮਾਧ ਕੁਝ ਇਸ ਤਰ੍ਹਾਂ ਬਣੀ ਹੋਈ ਆ। ਇਹ ਉਹਨਾਂ ਦੀ ਪੁਰਾਤਨ ਫੋਟੋ ਜੋ ਉਸ ਵੇਲੇ ਦੀ ਬਣੀ ਹੋਈ ਆ। ਇੱਥੇ ਮੈਨੂੰ ਲੱਗਦਾ ਵੀ ਰੋਜ਼ ਸਫਾਈ ਵਗੈਰਾ ਹੁੰਦੀ ਹੋਣੀ ਆ ਨਾ, ਜਿਵੇਂ ਦੇਖੋ ਝਾੜੂ ਪਿਆ। ਇਹ ਸ਼ਸਤਰ ਵੀ ਕਾਫੀ ਪੁਰਾਣੇ ਲੱਗਦੇ ਆ ਨਾ, ਜਿਵੇਂ ਗੰਡਾਸੇ ਵਗੈਰਾ ਕਾਫੀ ਜ਼ਿਆਦਾ ਪੁਰਾਣੇ ਜਰ ਲੱਗੀ ਹੋਈ ਇਹਨਾਂ ਨੂੰ, ਹੋ ਸਕਦਾ ਉਹਨਾਂ ਟਾਈਮਾਂ ਦੀ ਹੋਣ ਇਹ, ਕਿਉਂਕਿ ਉਹ ਫੋਟੋ ਦੇ ਵਿੱਚ ਜੋ ਹੱਥ 'ਚ ਫੜਿਆ ਹੋਇਆ ਗੰਡਾਸਾ ਉਹ ਕਾਫੀ ਜ਼ਿਆਦਾ ਸ਼ਾਰਪ ਆ ਇਸ ਟਾਈਮ ਤੇ, ਇਹਨਾਂ ਚੋਂ ਹੀ ਕੋਈ ਇੱਕ ਹੋਊਗਾ ਉਹ।
ਤਾਂ ਹਾਂਜੀ ਦੋਸਤੋ, ਇਹ ਸੀਗੀ ਜੀ ਸੁੱਚਾ ਸਿੰਘ ਸੂਰਮਾ ਜੀ ਦੀ ਸਮਾਧ। ਤੇ ਇਹਨਾਂ ਦਾ ਪਿਛੋਕੜ ਦੇਖਿਆ ਜਾਵੇ ਤਾਂ ਇਹਨਾਂ ਦਾ ਪਿਛੋਕੜ ਹੈਗਾ ਪਿੰਡ ਸਮਾਓ ਨਾਲ ਰਿਲੇਟਡ। ਉੱਥੇ ਬਹੁਤ ਵਧੀਆ ਜ਼ਿਆਦਾ ਸਮਾਧ ਬਣੀ ਹੋਈ ਆ ਹਨਾ, ਉੱਥੇ ਉਹਨਾਂ ਦਾ ਸਟੈਚੂ ਬਣਿਆ ਹੋਇਆ ਇੱਕ। ਤੇ ਸੁੱਚਾ ਸਿੰਘ ਸੂਰਮਾ ਜੀ ਉੱਥੇ ਪੈਦਾ ਹੋਏ ਸੀ ਹਨਾ। ਵੈਸੇ ਹੁਣ ਇੱਕ ਫਿਲਮ ਵੀ ਚੱਲ ਰਹੀ ਆ ਨਾ ਬੱਬੂ ਮਾਨ ਦੀ, ਸੁੱਚਾ ਸੂਰਮਾ, ਥੀਏਟਰਸ ਦੇ ਵਿੱਚ ਲੱਗੀ ਹੋਈ ਆ ਨਾ, ਉਹ ਕਾਫੀ ਜ਼ਿਆਦਾ ਪਪੂਲਰ ਹੋ ਰਹੀ ਆ। ਉਹ ਇਸੇ ਚੀਜ਼ ਨਾਲ ਸੰਬੰਧਿਤ ਹੈ। ਇਹ ਦੋ ਹੁੰਦੇ ਆ ਭਰਾ ਨਾ, ਸਟਾਰਟਿੰਗ ਦੇ ਵਿੱਚ ਇਹ ਸੁੱਚਾ ਸਿੰਘ ਜੀ ਫੌਜ 'ਚ ਜਾਂਦੇ ਹੁੰਦੇ ਆ, ਤਾਂ ਮਗਰੋਂ ਇਹਨਾਂ ਦੇ ਰਿਲੇਸ਼ਨ ਖਰਾਬ ਹੋ ਜਾਂਦੇ ਆ ਹਨਾ ਭਰਾਵਾਂ ਭਰਾਵਾਂ, ਤੇ ਉਹ ਵਾਪਸ ਆਉਂਦੇ ਆ। ਤੇ ਜਿਹੜੀ ਇਹ ਚੀਜ਼ ਬਣੀ ਹੋਈ ਆ ਗਹਿਰੀ ਭਾਗੀ ਦੇ ਵਿੱਚ, ਠੀਕ ਹੈ, ਇੱਥੇ ਸੁੱਚਾ ਸਿੰਘ ਸੂਰਮਾ ਜੀ ਨੂੰ ਫਾਂਸੀ ਦਿੱਤੀ ਗਈ ਸੀ ਲਾਸਟ ਤੇ। ਇੱਥੇ ਜਦੋਂ ਉਹ ਸਾਹਮਣੇ ਟ੍ਰੇਨ ਲੰਘਦੀ ਸੀ, ਜਿਹੜੀ ਤੁਹਾਨੂੰ ਦਿਖਾਈ ਆ ਪਹਿਲਾਂ ਹਨਾ ਵੀਡੀਓ ਦੇ ਵਿੱਚ, ਉਹ ਟ੍ਰੇਨ ਦਿਖਾਈ ਗਈ ਆ, ਤੇ ਇਹ ਟ੍ਰੇਨ ਦੇ ਬਿਲਕੁਲ ਨੇੜੇ ਇੱਥੇ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀਗੀ ਦਰਖਤ ਨਾਲ, ਠੀਕ ਹੈ। ਤੇ ਤਾਂ ਕਰਕੇ ਇੱਥੇ ਸਮਾਧ ਬਣੀ ਹੋਈ ਆ। ਜੇ ਇਹਨਾਂ ਦੀ ਪ੍ਰੋਪਰ ਸਮਾਧ ਦੇਖਣੀ ਹੋਵੇ ਨਾ, ਪ੍ਰੋਪਰ ਇਹਨਾਂ ਦਾ ਜਨਮ ਦਾ ਪਿਛੋਕੜ ਦੇਖਣਾ ਹੋਵੇ, ਤਾਂ ਉਹ ਪਿੰਡ ਸਮਾਓ ਦੇ ਵਿੱਚ ਹੈਗਾ। ਇਹਦੀ ਸਟੋਰੀ ਕਾਫੀ ਲੋਕਾਂ ਨੂੰ ਨਹੀਂ ਵੀ ਪਤਾ ਹੋਣੀ, ਕਾਫੀ ਲੋਕਾਂ ਨੂੰ ਪਤਾ ਵੀ ਹੈਗੀ ਹੈਗੀ, ਤਾਂ ਮੈਂ ਸ਼ਾਰਟ 'ਚ ਤੁਹਾਨੂੰ ਦੱਸ ਦਿੰਦਾ ਵੀ ਇਹ ਸਟਾਰਟਿੰਗ 'ਚ ਦੋ ਦੋਸਤ ਹੁੰਦੇ ਆ ਆਪਸ ਵਿੱਚ, ਸੁੱਚਾ ਸੂਰਮਾ ਤੇ ਘੁੱਕਰ ਹਨਾ। ਇਹ ਦੋਨੇ ਫੌਜ 'ਚ ਜਾਣਾ ਚਾਹੁੰਦੇ ਹੁੰਦੇ ਆ ਨਾ, ਤੇ ਇਹਦੀ ਜਿਹੜੀ ਸੁੱਚੇ ਸਿੰਘ ਦੇ ਘਰ ਵਾਲੀ ਹੁੰਦੀ ਆ, ਉਹ ਕਾਫੀ ਜ਼ਿਆਦਾ ਸੁੰਦਰ ਹੁੰਦੀ ਆ ਨਾ, ਸੋਹਣੀ ਹੁੰਦੀ ਆ। ਤੇ ਜਦੋਂ ਇਹ ਫੌਜ ਦੋਨੇ ਜਾਂਦੇ ਆ ਟਰਾਇਲ ਦੇਣ ਫੌਜ 'ਚ, ਉਹ ਗਲਤੀ ਨਾਲ ਇਹ ਲੱਗ ਜਾਂਦਾ ਸੀ ਨਾ ਸੁੱਚਾ ਸਿੰਘ ਸੂਰਮਾ ਜੀ, ਤੇ ਜਿਹੜੇ ਘੁੱਕਰ ਹੁੰਦਾ ਗਾ ਉਹ ਨਹੀਂ ਲੱਗਦਾ, ਉਹ ਵਾਪਸ ਆ ਜਾਂਦਾ ਤੇ ਘਰੇ ਆ ਕੇ ਉਹ ਮਾੜੀ ਅੱਖ ਰੱਖਦਾ ਨਾ, ਤੇ ਉਹ ਚਿੱਠੀਆਂ ਲਿਖਦੀ ਹੈ ਇੱਥੋਂ ਆਪਦੇ ਘਰ ਵਾਲੇ ਨੂੰ ਵੀ ਮੇਰੇ ਨਾਲ ਐਂ ਕਰਕੇ ਹੋ ਰਿਹਾ। ਤਾਂ ਐਂ ਕਰਕੇ ਉਹ ਉੱਥੋਂ ਵਾਪਸ ਆ ਜਾਂਦਾ ਫੌਜ ਦੇ ਵਿੱਚੋਂ ਨਾ ਆ ਕੇ, ਤੇ ਇੱਕ ਰਫਲ ਹੁੰਦੀ ਉਹਦੇ ਕੋਲੇ, ਇੱਥੇ ਆ ਕੇ ਲੋਕਾਂ ਨਾਲ ਕਾਫੀ ਲੜਦਾ, ਬਹਿਸ ਕਰਦਾ ਨਾ, ਜੋ ਵੀ ਕਰਦਾ। ਤੇ ਇਸ ਤੋਂ ਬਾਅਦ ਬਾਬਾ ਵੀ ਬਣ ਜਾਂਦਾ ਨਾ ਕਾਫੀ ਟਾਈਮ। ਤੇ ਗਹਿਰੀ ਭਾਗੀ ਪਿੰਡ ਦੇ ਵਿੱਚ ਉਸਦੇ ਨਾਨਕੇ ਸੀਗੇ, ਇੱਥੇ ਉਹ ਆ ਜਾਂਦਾ ਸੀਗਾ। ਇੱਥੇ ਉਸ ਟਾਈਮ ਅੰਗਰੇਜ਼ੀ ਹਕੂਮਤ ਨੇ ਉਸ ਨੂੰ ਫਾਂਸੀ ਦਿੱਤੀ ਸੀਗੀ, ਤਾਂ ਕਰਕੇ ਇਹ ਇੱਥੇ ਸਮਾਧ ਬਣੀ ਹੋਈ ਆ ਸੁੱਚਾ ਸਿੰਘ ਸੂਰਮਾ ਜੀ ਦੀ ਹਨਾ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਜੇ ਕਿਸੇ ਨੇ ਜ਼ਿਆਦਾ ਡਿਟੇਲ ਦੇ ਵਿੱਚ ਵੀਡੀਓ ਦੇਖਣੀ ਆ, ਉਹਨਾਂ ਦਾ ਇਤਿਹਾਸ ਦੇਖਣਾ, ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਮੈਂ ਇੱਕ ਸਪੈਸ਼ਲ ਵੀਡੀਓ ਬਣਾ ਦੂੰਗਾ ਹਨਾ, ਜਿਸ ਤੇ ਕਿ ਕਿਉਂਕਿ ਮੈਨੂੰ ਇਹਦਾ ਇਤਿਹਾਸ ਪਤਾ। ਜੇ ਆਪਾਂ ਨੂੰ ਇੱਥੇ ਕੋਈ ਬਜ਼ੁਰਗ ਮਿਲ ਜਾਂਦੇ ਹਨਾ, ਆਪਾਂ ਉਹਨਾਂ ਤੋਂ ਇਤਿਹਾਸ ਪਤਾ ਵੀ ਕਰ ਲੈਂਦੇ ਹਨਾ, ਪਰ ਇੱਥੇ ਕੋਈ ਹੈ ਨਹੀਂ ਇਸ ਟਾਈਮ। ਤਾਂ ਇਹ ਸੀ ਜੀ ਸੁੱਚਾ ਸਿੰਘ ਸੂਰਮਾ ਦੀ ਸਮਾਧ। ਦੇਖ ਲਓ, ਆਸੇ-ਪਾਸੇ ਖੇਤ ਆ ਸਾਰੇ ਕਿਤੇ, ਉਹ ਮੋਟਰ ਚੱਲ ਰਹੀ ਹੈ ਜੀ, ਲੋਕ ਫਿਰਦੇ ਆ ਨਾ ਆਸੇ-ਪਾਸੇ ਖੇਤਾਂ ਦੇ ਵਿੱਚ ਆਪਦੇ ਕੰਮ ਕਰਦੇ, ਤਾਂ ਇਵੇਂ ਦਾ ਕੁਛ ਮਾਹੌਲ ਆ ਨਾ। ਵੈਸੇ ਇਹ ਦੋਸਤੋ ਸੁਣਨੀ ਹੋਵੇ, ਸਟੋਰੀ ਕਾਫੀ ਲੰਮੀ ਆ ਨਾ ਸੁੱਚਾ ਤੇ ਸੂਰਮਾ ਦੀ, ਸ਼ੁਰੂ ਤੋਂ ਜੇ ਦੱਸਣੀ ਹੋਵੇ ਨਾ ਤੁਹਾਨੂੰ ਸਮਾਓ ਪਿੰਡ ਤੋਂ ਸਟਾਰਟਿੰਗ ਕਰਕੇ ਇਹਨਾਂ ਦੀ, ਜੇ ਤੁਸੀਂ ਚਾਹੋ ਵੀ ਉਹ ਸਾਨੂੰ ਹਿਸਟਰੀ ਪੂਰੀ ਚਾਹੀਦੀ ਆ, ਤਾਂ ਮੈਂ ਤੁਹਾਨੂੰ ਦੇ ਵੀ ਸਕਦਾ ਨਾ, ਤੁਸੀਂ ਕਮੈਂਟ ਕਰ ਦਿਓ ਥੱਲੇ, ਮੈਂ ਵੀਡੀਓ ਪ੍ਰੋਪਰ ਬਣਾ ਦੂੰਗਾ ਨਾ ਉਹਦੀ ਹਿਸਟਰੀ ਤੇ। ਤੇ ਇੱਥੇ ਇਹ ਤਾਂ ਉਹਦਾ ਨਾਨਕੇ ਪਿੰਡ ਸੀ, ਇੱਥੇ ਜਦੋਂ ਉਹਨੂੰ ਫਾਂਸੀ ਦਿੱਤੀ ਗਈ ਸੀ ਨਾ। ਜਿਹੜੀ ਹੁਣ ਫਿਲਮ ਆਈ ਹੈ ਸੁੱਚਾ ਸਿੰਘ ਸੂਰਮਾ, ਇਸ ਤੋਂ ਬਾਅਦ ਲੋਕ ਐਕਸਪਲੋਰ ਕਰ ਰਹੇ ਆ ਨਾ ਇਸ ਚੀਜ਼ ਨੂੰ, ਸਾਰੇ ਸਮਾਓ ਪਿੰਡ ਜਾ ਰਹੇ ਆ ਉਹਦੇ ਜਿੱਥੇ ਜਨਮ ਸੀਗਾ, ਪਰ ਇੱਥੇ ਕੋਈ ਨਹੀਂ ਆਇਆ ਜਿੱਥੇ ਉਹਨਾਂ ਦਾ ਐਂਡ ਸੀਗਾ। ਇਸ ਕਰਕੇ ਮੈਂ ਤੁਹਾਨੂੰ ਇਹ ਚੀਜ਼ ਦਿਖਾਈ ਆ ਨਾ। ਜੇ ਤੁਸੀਂ ਪ੍ਰੋਪਰ ਇਤਿਹਾਸ ਜਾਣਨਾ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਤੁਹਾਨੂੰ ਪ੍ਰੋਪਰ ਇਤਿਹਾਸ ਵੀ ਦੱਸ ਦੂੰਗਾ ਇਹਦਾ ਸਾਰਾ। ਠੀਕ ਹੈ ਜੀ, ਧੰਨਵਾਦ।